ਇਹਨਾਂ ਦੇ ਖੇਤਾਂ 'ਤੇ ਅੱਗ ਲੱਗੀ ਤੁਹਾਡੀ ਫਾਇਰ ਬ੍ਰਿਗੇਡ ਸਮੇਂ ਸਿਰ ਆ ਗਿਆ ਸੀ 5-5 ਮਿੰਟਾਂ ਵਿੱਚ 5 ਮਿੰਟਾਂ ਵਿੱਚ ਇਹਨਾਂ ਦੇ ਖੇਤ ਪਹੁੰਚ ਕੇ ਪਰਚਾ ਵੀ ਹੋਇਆ ਇਹਨਾਂ 'ਤੇ ਹੁਣ ਪ੍ਰਸ਼ਾਸਨ ਆਉਂਦਾ ਵੀ ਸਾਡੇ ਉਹ ਪਿੰਡ ਦੇ ਵਿੱਚ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ ਅਸੀਂ ਆਨੇ ਅੱਜ ਤੁਸੀਂ ਆਲੇ ਦੇ ਬਾਰੇ ਕੀ ਕਹੋਗੇ ਹੁਣ ਸਾਨੂੰ ਕੀ ਜਵਾਬ ਦੋਗੇ ਸਾਡਾ ਨੁਕਸਾਨ ਹੋ ਗਿਆ ਤੁਹਾਡੇ ਸਾਹਮਣੇ ਆ ਜੀ ਲਾਈਵ ਵਿੱਚ ਤੁਸੀਂ ਜੀ ਸਰਕਾਰ ਬਿਲਕੁਲ ਤੁਹਾਨੂੰ ਜੀ ਜੋ ਜੋ ਬੜਾ ਇੰਸਾਨ ਦੇ ਮਸਤੀ ਕੰਪਿਟੀਸ਼ਨ ਦੇ ਸੀਂਗ ਆਇਆ ਕੋਈ ਉਹ ਢਿਲੇ ਵੀ ਨਹੀਂ ਕਰੂਗਾ ਆਪਾਂ ਨਾ ਦੇਰੀ ਨਹੀਂ ਕਰਦੇ ਨੇ ਆਪਾਂ ਇਸ ਵਾਰ ਦੇਰੀ ਪੈ ਜੀ ਕਰੋਗੇ ਖਾਨ ਤਾਂ ਮਰਿਆ ਜੀ ਅੱਜ ਮਰ ਗਿਆ ਜੀ ਕੋਈ ਦੇਰੀ ਨਹੀਂ ਮਰੀ ਜੀ ਮੇਰੇ ਕੋਲ 5 ਕਿਲੋ ਤੇ 3 ਕਿਲੋ ਦਾ ਇਹ ਫਰਮਾਨ ਮੈਂ ਆਣ ਕੇ ਤੁਹਾਡੇ ਘਰ ਤੋਂ ਮੈਂ 5 ਕਿਲੋ ਠੀਕ ਤਾਂ ਲੈ ਲੇ ਸੀ ਠੀਕ ਹੈ ਜੀ ਤੇ 5 ਕਿਲੋ ਦੇ ਵਿੱਚੋਂ 2 ਕਿਲੋ ਉੱਡ ਗਿਆ 3 ਕਿਲੋ ਦਾ ਹਜੇ ਮੇਰਾ ਪਤਾ ਨਹੀਂ ਜਦੋਂ ਕਰਕੇ ਉਹ ਮਿਲ ਲਾ ਕੇ ਨਾ ਮਿਲ ਨਾ ਠੀਕ ਹੈ ਜੀ ਤੇ ਮੈਂ ਹੁਣ 10 ਕਿਲੋ ਲਵਾਂਗਾ ਫਾਂਹੀ ਲਵਾਂਗਾ ਜੇ ਕਿਤੇ ਅਹੀਂ ਚੋਲੇ ਨੇ ਮੈਂ ਅੱਗ ਲਾਈ ਹੁੰਦੀ ਸਰ ਪ ਪੰਜ ਮਿੰਟ ਵਿੱਚ ਕੱਢੀ ਆਏ ਕਿ 5 ਮਿੰਟਾਂ ਦਾ ਘੰਟਾ ਆ ਗਿਆ ਲੱਗ ਗਈ ਤਿੰਨ ਘੰਟੇ ਪਿੰਡਾਂ ਦੇ ਲੋਕ ਮਈ ਜਾਂਦੇ ਅੱਗ ਬੁਝਾਈ ਜਾਂਦੇ ਠੀਕ ਆ ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ ਜਿਵੇਂ ਮੇਰੇ ਲੋਕਾਂ ਨੇ ਆਪਣੇ ਆਪਣੇ ਲੋਕਾਂ ਨੂੰ ਮੈਡਮ ਜਿਹੜਾ ਸੀ ਝਾਵਲਾ ਦੇ ਝਾਵਲਾ ਦੇ ਹੱਦ ਤੋਂ ਅੱਗ ਲੱਗੀ ਆ ਜੀ ਝੋਕ ਮੋੜੇ ਜਾਂਦੀ 66 ਉਹਦੇ ਤੋਂ ਸਾਰ ਪੱਜ ਕੇ ਲੱਗੀ ਆ ਇਹਦੇ ਵਿੱਚ ਕੋਈ ਨਾ ਆ ਸਰ ਉਹਨਾਂ ਕੋਲ ਬੜਾ ਚਾਰਾ ਤੋਂ ਆਇਆ ਕੋਸਬਾ ਦਾ ਬਿਲਾਰਾ ਇਹਨਾਂ ਦੇ ਖੇਤਾਂ 'ਤੇ ਅੱਗ ਲੱਗੀ ਤੁਹਾਡੀ ਫਾਇਰ ਬ੍ਰਿਗੇਡ ਸਮੇਂ ਪਰ ਆ ਗਿਆ ਸੀ 505 ਮਿੰਟਾਂ ਦਾ 5 ਮਿੰਟ ਦੇ ਇਨਾਂ ਦੇ ਖੇਤਾਂ 'ਤੇ ਪਰਤੇ ਵੀ ਹੋਇਆ ਇਨਾਂ ਤੇ ਹੁਣ ਪ੍ਰਸ਼ਾਸਨ ਆਉਂਦਾ ਵੀ ਸਾਡੇ ਉਹ ਪਿੰਡ ਦੇ ਵਿੱਚ ਤੁਹਾਡੇ ਘੇਟਾਂ ਜਾ ਕੇ ਲੱਗੀ ਸੀ ਅਸੀਂ ਆਨੇ ਅੱਜ ਤੁਸੀਂ ਅਰੇ ਦੇ ਬਾਰੇ ਕੀ ਕਹੋਗੇ ਹੁਣ ਸਾਨੂੰ ਕੀ ਜਵਾਬ ਦੋਗੇ ਸਾਡਾ ਨੁਕਸਾਨ ਹੋ ਗਿਆ ਤੁਹਾਡੇ ਸਾਹਮਣੇ ਆ ਜੀ ਲਾਈਵ ਦੇਖਿਆ ਤੁਸੀਂ ਜੀ ਸਰਕਾਰ ਬਿਲਕੁਲ ਤੁਹਾਨੂੰ ਇਹ ਜੋ ਰਿਪੋਰਟਿੰਗ ਦਾ ਮਸਲੇ ਵਿੱਚ ਕੰਪਨੀਸ਼ਨ ਦੇ ਕੋਈ ਤੋ ਲੋ ਦਿਲੇ ਵੀ ਨਹੀਂ ਕਰਦੇ ਆਪਾਂ ਨਾ ਡੇਰੀ ਨਹੀਂ ਕਰਦੇ ਨੇ ਆਪਾਂ ਇਸ ਵਾਰ ਡੇਰੀ ਤਾਂ ਜੀ ਕਰੋਗੇ ਖਸਾਨ ਤਾਂ ਮਰਿਆ ਜੀ ਅੱਜ ਮਰ ਗਿਆ ਜੀ ਮਾਰੀ ਗਈ ਮੈਂ ਤਾਂ ਪੰਜ ਕਿਲੇ ਤੇ ਮੈਂ ਮੈਡਮ ਮੇਰੇ ਘਰ ਤੋਂ ਮੈਂ 5 ਕਿਲੇ ਠਿੱਕ ਤਾਂ ਲੈ ਸੀ ਠੀਕ ਹੈ ਜੀ ਪੰਜ ਕਿਲੇ ਦੇ ਵਿੱਚ ਲੋਕ ਲੈਣੇ ਉੱਡ ਗਏ ਲੱਗ ਲੱਗਦਾ ਹੁਣ ਮੇਰਾ ਪਤਾ ਨਹੀਂ ਜਦ ਕਦੋਂ ਮਿਲ ਲਗ ਨਾ ਮਿਲ ਨਾ ਠੀਕ ਹੈ ਜੀ ਕਿ ਮੈਂ ਹੁਣ ਦਸ ਕਿਲੋ ਲਵਾਂਗਾ ਫਾਂਹੀ ਲਵਾਂਗਾ ਜੇ ਕਿਤੇ ਇਹੀ ਚੋਲੇ ਨੂੰ ਮੈਂ ਅੱਗ ਲਾਈ ਹੁੰਦੀ ਸਰਪੋ ਪਾ ਕੇ ਮਰਦੇ ਵਿੱਚ ਗੱਡੀ ਆਈ ਗਈ 5 ਮਿੰਟਾਂ ਐਨਾਂ ਕੰਟੀ ਆ ਗਿਆ ਲੱਗੀ ਤਿੰਨ ਘੰਟੇ ਪਿੰਡਾਂ ਦੇ ਲੋਕ ਮਈ ਜਾਂਦੇ ਅੱਗ ਬੁਝਾਈ ਜਾਂਦੇ ਠੀਕ ਆ ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ ਜਿਵੇਂ ਮੇਰੇ ਲੋਕੇ ਲਿਆ ਉੱਟ ਕੇ ਮੈਡਮ ਝਾਵਲਾ ਤੇ ਝਾਵਲਾ ਦੀ ਹੱਦ ਤੋਂ ਅੱਗੇ ਲੱਗੀ ਆ ਜੀ ਝੋਕ ਮੋੜੇ ਜਾਂਦੀ 60 ਕੇ ਦੀ ਉਹਨੇ ਤਾਂ ਪਾਰ ਪੱਜ ਕੇ ਲੱਗੀ ਆ ਜਿਹਦੇ ਵਿੱਚ ਕੋਈ ਨਾ ਆ ਕੋਈ ਜਰੂਰ ਨਹੀਂ ਆ ਇਹਦੇ ਵਿੱਚ ਬਹੁਤ ਆਹ ਯਾਰ ਆ ਗਿਆ ਉਸ ਤੋਂ ਬਾਅਦ ਬਿਲਾਰ ਮੈਡਮ ਬੈਠੇ ਇਹਨਾਂ ਦੇ ਖੇਤਾਂ 'ਤੇ ਅੱਗ ਲੱਗੀ ਤੁਹਾਡੀ ਫਾਇਰ ਬ੍ਰਿਗੇਡ ਸਮੇਂ 'ਤੇ ਪਹੁੰਚ ਕੇ ਆ ਗਿਆ ਸੀ 5:30 ਮਿੰਟਾਂ ਵਿੱਚ 5 ਮਿੰਟ ਦੇ ਇਹਨਾਂ ਦੇ ਖੇਤਾਂ 'ਤੇ ਪਰਚੇ ਵੀ ਹੋਇਆ ਇਹਨਾਂ ਤੇ ਹੁਣ ਪ੍ਰਸ਼ਾਸਨੋਂ ਆਉਂਦਾ ਵੀ ਸਾਡੇ ਉਹ ਪਿੰਡ ਦੇ ਵਿੱਚ ਤੁਹਾਡੇ ਖੇਤਾਂ 'ਚ ਆ ਕੇ ਲੱਗੀ ਸੀ ਅਸੀਂ ਅੱਜ ਤੁਸੀਂ ਵਾਲੇ ਇਹਦੇ ਬਾਰੇ ਕੀ ਕਹੋਗੇ ਹੁਣ ਸਾਨੂੰ ਕੀ ਜਵਾਬ ਦੋਗੇ ਸਾਡਾ ਨੁਕਸਾਨ ਹੋ ਗਿਆ ਤੁਹਾਡੇ ਸਾਹਮਣੇ ਆ ਜੀ ਲਾਈਵ ਦੇਖਿਆ ਤੁਸੀਂ ਜੀ ਸਰਕਾਰ ਬਿਲਕੁਲ ਤੁਹਾਨੂੰ ਇਹ ਜੋ ਜੋ ਗਾਰਡਨ ਸਟਾਨ ਦੇ ਅਸਟਿਟਿਊਸ਼ਨ ਦੇ ਕੇ ਜਾਏਗਾ ਇਹ ਚਲੋ ਹੋਰ ਦਿਲੇ ਵੀ ਨਹੀਂ ਕਰਦੇ ਆਪਾਂ ਨਾ ਦੇਰੀ ਵਿੱਚ ਨਹੀਂ ਕਰਦੇ ਨੇ ਆਪਾਂ ਇਸ ਵਾਰ ਦੇਰੀ ਦੇ ਜੀ ਕਰੋਗੇ ਨੁਕਸਾਨ ਤਾਂ ਮਰਿਆ ਜੀ ਅੱਜ ਮਰ ਗਿਆ ਜੀ ਕੋਈ ਦੇਰੀ ਨਹੀਂ ਮਰੀ ਗਈ ਮੇਰੇ ਕੋਲ ਪੰਜ ਮੈਂ ਲਿਖਿਆ ਫਰਮਾਂ ਮੈਂ ਲਿਖਿਆ ਮੇਰੇ ਘਰ ਤੋਂ ਮੈਂ 5 ਕਿਲੇ ਠੇਕਾ ਐਸੋ ਠੀਕ ਹੈ ਜੀ ਪੰਚ ਕਲਾਂ ਦੇ ਵਿੱਚ ਟ੍ਰੋਪ ਲੈ ਕੇ ਉੱਡ ਗਿਆ ਲੱਗਦਾ ਲੱਗਦਾ ਹੈ ਮੈਨੂੰ ਪਤਾ ਨਹੀਂ ਕਿ ਅੱਜ ਕਰਕੇ ਮਿਲ ਨਾ ਮਿਲ ਠੀਕ ਹੈ ਜੀ ਤੇ ਮੈਂ ਹੁਣ ਦਸਤੀ ਲਉਂਗਾ ਫਾਹੀ ਲਉਂਗਾ ਜੇ ਕਿਤੇ ਇਹੀ ਥੋਲੇ ਨੂੰ ਮੈਂ ਅੱਗ ਲਾਈ ਹੁੰਦੀ ਸਰਪਪਾ ਦੀ ਮਤਲਬ ਅੱਗ ਲੱਗੀ ਆ ਜੀ 5 ਮਿੰਟਾਂ ਵਿੱਚ ਆ ਕੇ ਲੱਗਿੰ ਤਿੰਨ ਘਟੇ ਪਿੰਡਾਂ ਦੇ ਲੋਕ ਮਈ ਜਾਂਦੇ ਅੱਗ ਬੁਝਾਈ ਜਾਂਦੇ ਠੀਕ ਹੈ ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ ਜਿਵੇਂ ਮੇਰੇ ਲੋਕ ਲੈ ਆਉਂਦੇ ਨੇ ਮੈਡਮ ਝਾਵਲਾ ਦੇ ਝਾਵਲਾ ਦੀ ਹੱਦ ਤੋਂ ਅੱਗ ਲੱਗੀ ਹੈ ਜੀ ਲੋਕ ਮੋੜੇ ਜਾਂਦੀ 68 ਕਿਲੋ ਮੋੜੇ ਤੋਂ ਪਰਤ ਕੱਢ ਕੇ ਲੱਗੀ ਹੈ ਜਿਹੜੇ ਵਿੱਚ ਕੋਸ਼ਿਕ ਵਾਲਾ ਜਾਨ ਆਇਆ ਕੋਸਬਾ ਦਾ ਬਿਲਾਰਾ